ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Saanjh dil ton dilan di, ਮੈਂ ਹਾਂ Bikram randhawa. ਤੇਈ ਤੋਂ ਬਾਅਦ ਪੱਚੀ ਵਿੱਚ ਪੰਜਾਬ ਨੇ ਫੇਰ ਹੜ੍ਹ ਦਾ ਸਾਹਮਣਾ ਕੀਤਾ। ਲਗਭਗ ਜੇ ਆਪਾਂ ਗੱਲ ਕਰੀਏ ਪੰਜਾਬ ਦੇ ਵਿੱਚ ਹੁਣ ਸਾਰਾ ਪਾਣੀ ਲਗਭਗ ਜਿਹੜਾ ਉਤਰ ਗਿਆ ਆ। ਫਾਜ਼ਿਲਕਾ ਅਖੀਰਲਾ ਇਲਾਕਾ ਆ, ਇੱਥੇ ਅਜੇ ਪਾਣੀ ਹੈਗਾ ਆ। ਚਾਰ ਪੰਜ ਫੁੱਟ ਜਿਹੜਾ ਪਾਣੀ ਦਾ ਲੈਵਲ ਥੱਲੇ ਆ ਗਿਆ ਵਾ। ਪਹਿਲਾਂ ਇੱਥੇ ਇਸ ਜਗ੍ਹਾ ਤੇ ਘੱਟੋ ਘੱਟ ਵੀਹ ਤੀਹ ਫੁੱਟ ਪਾਣੀ ਸੀਗਾ, ਹੁਣ ਇੱਥੇ ਅੱਜ ਇਹ ਮੇਨ ਜਿਹੜਾ ਸੇਮ ਨਾਲਾ ਤੇ ਮੇਨ ਇੱਥੇ ਦਰਿਆ ਦੀ ਜਗ੍ਹਾ ਆ ਜਾਂਦੀ ਹੈ, ਪਰਲੇ ਪਾਸੇ ਜ਼ਮੀਨਾਂ ਆ, ਉਹਦੇ ਵਿੱਚ ਦੋ ਦੋ ਫੁੱਟ ਪਾਣੀ ਜਿਹੜਾ ਆ ਵਿੱਚ ਅਜੇ ਵੀ ਹੈਗਾ ਆ। ਜਦੋਂ ਜਦੋਂ ਪੰਜਾਬ ਨੂੰ ਡੇਗਿਆ ਗਿਆ ਵਾ, ਉਦੋਂ ਉਦੋਂ ਪੰਜਾਬ ਨੂੰ ਚੁੱਕਣ ਵਾਸਤੇ ਪੰਜਾਬੀ ਪੰਜਾਬ ਦੇ ਨਾਲ ਖੜੇ ਆ। ਤੇ ਇਸ ਵਾਰ ਇਦਾਂ ਹੋਇਆ ਕਿ ਪੰਜਾਬ ਦੇ ਨਾਲ ਸਿਰਫ ਪੰਜਾਬੀ ਨਹੀਂ ਖੜੇ, ਮੁਸਲਿਮ ਭਾਈਚਾਰਾ, ਹਿੰਦੂ ਭਾਈਚਾਰਾ, ਹੋਰ ਸਟੇਟਾਂ ਸਾਰੀਆਂ ਜਿਹੜੀਆਂ ਪੰਜਾਬ ਦੇ ਨਾਲ ਖੜੀਆਂ ਨੇ। ਤੇ ਪੰਜਾਬ ਔਖੇ ਟਾਈਮ ਤੇ ਸਾਰਿਆਂ ਦੇ ਕੰਮ ਆਇਆ ਤੇ ਅੱਜ ਔਖੇ ਟਾਈਮ ਦੇ ਵਿੱਚ ਸਾਰੇ ਜਿਹੜੇ ਆ ਪੰਜਾਬ ਦੇ ਨਾਲ ਖੜੇ ਆ, ਤੇ ਇਹ ਬਹੁਤ ਖੁਸ਼ੀ ਦੀ ਗੱਲ ਵੀ ਆ। ਬਾਕੀ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ ਬਈ ਉਹ ਪੂਰਤੀ ਨਹੀਂ ਹੋ ਸਕਦੀ। ਮੈਂ ਇਹ ਗੱਲ ਪਹਿਲਾਂ ਵੀ ਕੀਤੀ ਸੀ ਵੀ ਜਿਹੜੇ ਨੁਕਸਾਨ ਦੀ ਪੂਰਤੀ ਕਦੇ ਵੀ ਨਹੀਂ ਹੋ ਸਕਦੀ ਹੁੰਦੀ, ਜਿੰਨਾ ਨੁਕਸਾਨ ਹੋਇਆ ਲੋਕਾਂ ਦਾ। ਤੁਸੀਂ ਘਰਾਂ ਦੇ ਹਾਲਾਤ ਵੇਖੇ ਆ ਹਨਾ, ਫਸਲਾਂ ਤਬਾਹ ਹੋ ਗਈਆਂ, ਉੱਤੇ ਵੇਖਣ ਨੂੰ ਜੀ ਨਹੀਂ ਕਰਦਾ। ਇਦਾਂ ਝੋਨਾ ਜਿਹੜਾ ਆ ਮਿੱਟੀ ਦੇ ਵਿੱਚ ਦੱਬਿਆ ਹੋਇਆ, ਗਰੱਬਣ ਵਿੱਚ ਚੜ੍ਹ ਗਈ ਆ ਹਨਾ, ਰੇਤਾ ਪੈ ਗਈ ਆ। ਸੋ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵਾ। ਉਹ ਸਾਰੇ ਨੁਕਸਾਨ ਦੀ ਜਿਹੜੀ ਆ ਇੱਕ ਮੋਟੀ-ਮੋਟੀ ਰਿਪੋਰਟ ਤਿਆਰ ਕੀਤੀ ਆ।
ਕਿਤੇ ਲੋਕਾਂ ਦੀਆਂ ਗੱਲਾਂ 'ਚ ਨਿਰਾਸ਼ਾ ਹੈ, ਕਿਤੇ ਅੱਖਾਂ 'ਚ ਅਥਰੂ ਤੇ ਕਿਤੇ ਰੱਬ ਨੂੰ ਮਿਹਣੇ ਮਾਰ ਰਹੇ ਨੇ ਹੜ੍ਹਾਂ ਦੀ ਮਾਰ ਝੱਲ ਰਹੇ ਇਹ ਲੋਕ। ਪੰਜਾਬ ਦੇ ਕਈ ਅਜਿਹੇ ਪਿੰਡ ਵੀ ਨੇ ਜਿਨ੍ਹਾਂ ਨੇ ਇੱਕ ਹੜ੍ਹ ਦੀ ਮਾਰ ਨਹੀਂ ਬਲਕਿ ਪੰਜ ਤੋਂ ਛੇ ਵਾਰ ਹੜ੍ਹਾਂ ਦੀ ਮਾਰ ਝੱਲੀ ਹੈ। ਦਰਿਆਵਾਂ ਦੇ ਕੰਢੇ ਤੇ ਵਸੇ ਲੋਕਾਂ ਵਿੱਚ ਡਰ ਇੱਥੋਂ ਤੱਕ ਹੈ ਕਿ ਉਹਨਾਂ ਪਿੰਡਾਂ ਦੇ ਲੋਕਾਂ ਨੇ ਆਪਣੇ ਘਰਾਂ ਵਿੱਚ ਪੱਕੀਆਂ ਕਿਸ਼ਤੀਆਂ ਰੱਖੀਆਂ ਹੋਈਆਂ ਨੇ ਤੇ ਇਹ ਕੋਈ ਆਮ ਡਰ ਨਹੀਂ ਹੈ, ਇਹ ਡਰ ਹੈ ਜਾਨ ਤੇ ਮਾਲ ਦਾ। ਦਰਿਆਵਾਂ ਕੰਢੇ ਵਸੇ ਲੋਕਾਂ ਦਾ ਕਹਿਣਾ ਹੈ ਕਿ ਸਾਨੂੰ ਡਰ ਹੈ ਹਰ ਪਲ ਦਾ ਤੇ ਉਹ ਡਰ ਹੈ ਕਿ ਅਚਾਨਕ ਪਾਣੀ ਆਉਣ ਨਾਲ ਕਿਧਰੇ ਸਾਡੇ ਬੱਚੇ ਨਾ ਰੁੜ ਜਾਣ, ਕਿਧਰੇ ਸਾਡੇ ਡੰਗਰ ਤੇ ਮੰਜੇ ਬਿਸਤਰੇ ਪਾਣੀ ਵਿੱਚ ਨਾ ਵਹਿ ਜਾਣ। ਉੱਨੀ ਸੌ ਅਠਾਸੀ ਤੋਂ ਬਾਅਦ ਅੱਜ ਇੱਕ ਵਾਰ ਫਿਰ ਇਹਨਾਂ ਹੜ੍ਹਾਂ ਨੇ ਹਜ਼ਾਰਾਂ ਪਿੰਡਾਂ ਨੂੰ ਡੁਬੋ ਕੇ ਲੱਖਾਂ ਲੋਕਾਂ ਨੂੰ ਘਰੋਂ ਬੇਘਰ ਕਰ ਦਿੱਤਾ ਹੈ। ਹੜ੍ਹਾਂ ਕਾਰਨ ਹੋਈ ਫਸਲਾਂ ਦੀ ਬਰਬਾਦੀ ਇਹ ਦੱਸਦੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਜਿੱਥੇ ਅੰਨਦਾਤਾ ਦੀ ਆਮਦਨੀ ਰੁਕ ਗਈ ਹੈ, ਉੱਥੇ ਹੀ ਇਸ ਅੰਨਦਾਤਾ ਨੂੰ ਲੰਮੇ ਸਮੇਂ ਤੱਕ ਅੰਨ ਦੀ ਕਮੀ ਵੀ ਰਹਿ ਸਕਦੀ ਹੈ। ਬੇਸ਼ੱਕ ਅੱਜ ਰਾਸ਼ਨ ਘਰ ਘਰ ਪਹੁੰਚ ਰਿਹਾ ਹੈ, ਪਰ ਜੋ ਅੰਨ ਦੇ ਦਾਣੇ ਪਾਣੀ ਵਹਾ ਕੇ ਲੈ ਗਿਆ ਹੈ, ਉਹਨਾਂ ਦਾਣਿਆਂ ਦਾ ਕੋਈ ਦੇਣਦਾਰ ਨਹੀਂ। ਹੁਣ ਗੱਲ ਕਰਦੇ ਹਾਂ ਇਸ ਮਾਰ ਨਾਲ ਹੋਏ ਨੁਕਸਾਨ ਬਾਰੇ, ਜਿਸ ਦੀ ਕੋਈ ਵੀ ਭਰਪਾਈ ਨਹੀਂ ਕਰ ਸਕਦਾ। ਜੇ ਅਨੁਮਾਨ ਲਗਾ ਕੇ ਦੱਸੀਏ ਤਾਂ ਕਹਿ ਸਕਦੇ ਹਾਂ ਕਿ ਚੌਦਾਂ ਸੌ ਤੋਂ ਵੱਧ ਪਿੰਡ ਇਸ ਹੜ੍ਹ ਨਾਲ ਪ੍ਰਭਾਵਿਤ ਹੋਏ ਨੇ ਤੇ ਸਾਢੇ ਤਿੰਨ ਲੱਖ ਲੋਕ ਘਰੋਂ ਬੇਘਰ ਹੋ ਗਏ ਨੇ ਤੇ ਉਨੱਤੀ ਤੋਂ ਵੱਧ ਹੁਣ ਤੱਕ ਲੋਕਾਂ ਦੀ ਜਾਨ ਜਾ ਚੁੱਕੀ ਹੈ। ਕਈ ਲੋਕ ਅਜੇ ਵੀ ਲਾਪਤਾ ਨੇ। ਬਚਾਅ ਕਾਰਜ ਦੀਆਂ ਟੀਮਾਂ ਉਹਨਾਂ ਲਾਪਤਾ ਨੂੰ ਲੱਭ ਰਹੀਆਂ ਨੇ, ਪਰ ਉਹਨਾਂ ਦੀ ਭਾਲ ਕਰਨ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰਸਤੇ, ਪੁਲ ਤੇ ਬਿਜਲੀ ਦੀਆਂ ਲਾਈਨਾਂ ਤਬਾਹ ਹੋ ਚੁੱਕੀਆਂ ਨੇ।
ਇਸ ਮਾਰ ਨਾਲ ਆਵਾਜਾਈ ਤੇ ਵਪਾਰੀ ਵਰਗ ਤੇ ਵੀ ਭਾਰੀ ਮਾਰ ਪਈ ਹੈ। ਹਜ਼ਾਰਾਂ ਦੀ ਤਾਦਾਦ ਵਿੱਚ ਪਸ਼ੂ ਮਰ ਚੁੱਕੇ ਨੇ ਤੇ ਹਜ਼ਾਰਾਂ ਹੀ ਪਸ਼ੂ ਵਹਿ ਚੁੱਕੇ ਨੇ। ਪੰਜਾਬ ਦੇ ਗੁਰਦਾਸਪੁਰ, ਅੰਮ੍ਰਿਤਸਰ, ਫਿਰੋਜ਼ਪੁਰ, ਪਠਾਨਕੋਟ, ਕਪੂਰਥਲਾ ਤੇ ਫਾਜ਼ਿਲਕਾ ਜ਼ਿਲ੍ਹੇ ਸਭ ਤੋਂ ਜ਼ਿਆਦਾ ਹੜ੍ਹਾਂ ਦੀ ਮਾਰ ਹੇਠਾਂ ਆਏ ਹਨ। ਇਹਨਾਂ ਸਭ ਜ਼ਿਲ੍ਹਿਆਂ ਦੀ ਲਗਭਗ ਤਿੰਨ ਲੱਖ ਇਕਹੱਤਰ ਹਜ਼ਾਰ ਏਕੜ ਫਸਲ ਪਾਣੀ ਵਿੱਚ ਡੁੱਬੀ ਹੋਈ ਹੈ। ਲੋਕ ਰਾਹਤ ਕੈਂਪਾਂ ਵਿੱਚ ਅਜੇ ਵੀ ਰਹਿ ਰਹੇ ਨੇ, ਜਿੱਥੇ ਭੋਜਨ, ਪਾਣੀ ਤੇ ਦਵਾਈਆਂ ਵੰਡੀਆਂ ਜਾ ਰਹੀਆਂ ਨੇ। ਪਠਾਨਕੋਟ ਤੇ ਗੁਰਦਾਸਪੁਰ ਜ਼ਿਲ੍ਹਿਆਂ ਦੀ ਬਰਬਾਦੀ ਕਈ ਸਾਲ ਨਹੀਂ ਭੁੱਲਣੀ। ਇਹਨਾਂ ਹੜ੍ਹਾਂ ਵਿੱਚ ਦਰਜਨਾਂ ਪਿੰਡ ਰਾਤੋਂ ਰਾਤ ਪਾਣੀ ਵਿੱਚ ਡੁੱਬ ਗਏ ਤੇ ਦਰਜਨਾਂ ਪਿੰਡਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਆਦਰ ਸਹਿਤ ਸੁਰੱਖਿਅਤ ਥਾਵਾਂ ਤੇ ਪਹੁੰਚਾਏ ਗਏ। ਹਰੀਕੇ ਝੀਲ ਤੋਂ ਉੱਤਰ ਵਾਲੇ ਪਾਸੇ ਦਾ ਇਹ ਇਲਾਕਾ ਆਏ ਹੜ੍ਹ ਸਮੇਂ ਸਮੁੰਦਰ ਵਾਂਗ ਲੱਗਦਾ ਸੀ। ਇਹਨਾਂ ਇਲਾਕਿਆਂ ਵਿੱਚ ਹੜ੍ਹਾਂ ਦਾ ਖਤਰਾ ਹਰ ਸਾਲ ਬਰਕਰਾਰ ਰਹਿੰਦਾ ਹੈ। ਲੋਕਾਂ ਦੇ ਹੱਥ ਪੈਰ ਪਾਣੀ ਨਾਲ ਗਲ ਰਹੇ ਨੇ। ਇਹ ਇੱਕ ਵੱਡੀ ਮੁਸੀਬਤ ਹੈ, ਪਰ ਇਸ ਤੋਂ ਵੀ ਵੱਡੀ ਮੁਸੀਬਤ ਉਦੋਂ ਸ਼ੁਰੂ ਹੋਵੇਗੀ ਜਦੋਂ ਪਾਣੀ ਲਹਿ ਜਾਵੇਗਾ। ਉਸ ਸਮੇਂ ਪਾਣੀ ਨਾਲ ਗਲ ਚੁੱਕੀਆਂ ਫਸਲਾਂ ਮੁਸ਼ਕ ਮਾਰਨਗੀਆਂ ਤੇ ਕਈ ਹੋਰ ਵੀ ਵੱਡੀਆਂ ਬਿਮਾਰੀਆਂ ਆ ਘੇਰਨਗੀਆਂ। ਉਸ ਸਮੇਂ ਪਿੰਡਾਂ ਵਿੱਚ ਰਹਿਣਾ ਹੋਰ ਵੀ ਜ਼ਿਆਦਾ ਔਖਾ ਹੋ ਜਾਵੇਗਾ। ਹੁਣ ਅਸੀਂ ਸਾਰੇ ਹੀ ਕਾਹਲੇ ਪਏ ਹੋਏ ਹਾਂ ਹੜ੍ਹ ਪੀੜਤਾਂ ਨੂੰ ਰਾਸ਼ਨ ਤੇ ਪਸ਼ੂਆਂ ਨੂੰ ਚਾਰਾ ਦੇਣ ਲਈ, ਪਰ ਇਸ ਦੀ ਜ਼ਰੂਰਤ ਅਜੇ ਛੇ ਮਹੀਨੇ ਪੈਣੀ ਹੈ। ਉਸ ਸਮੇਂ ਤੱਕ ਜਦ ਤੱਕ ਕਿਸਾਨੀ ਮੁੜ ਪੈਰਾਂ ਸਿਰ ਨਹੀਂ ਹੋ ਜਾਂਦੀ। ਲੋਕਾਂ ਨੇ ਦਸ ਦਿਨ ਧੜਾ ਧੜ ਸਮਾਨ ਵੰਡਿਆ ਤੇ ਹੁਣ ਸਭ ਚੁੱਪਚਾਪ ਆਪਣੇ ਘਰਾਂ ਵਿੱਚ ਬੈਠ ਗਏ ਨੇ। ਅਜੇ ਵੀ ਹਜ਼ਾਰਾਂ ਅਜਿਹੇ ਘਰ ਨੇ ਜਿੱਥੇ ਟਰੈਕਟਰ, ਮਸ਼ੀਨਾਂ ਤੇ ਦੂਰ ਭੋਜਨ ਪਾਣੀ ਹੀ ਨਹੀਂ ਪਹੁੰਚ ਰਿਹਾ। ਲੋੜ ਹੈ ਸਾਰੀਆਂ ਐਨ ਜੀ ਓਜ਼ ਨੂੰ, ਜਥੇਬੰਦੀਆਂ ਨੂੰ ਤੇ ਐਨ ਆਰ ਆਈ ਖਜ਼ਾਨਿਆਂ ਦੀ ਮਦਦ ਨੂੰ ਸਹੀ ਹੱਥਾਂ ਤੱਕ ਪਹੁੰਚਾ ਕੇ ਲੋੜਵੰਦ ਲੋਕਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਮੁੜ ਵਸੇਬਾ ਕਰ ਸਕਣ। ਉਧਰ ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਨੇ ਸੂਬੇ ਨੂੰ ਡਿਜ਼ਾਸਟਰ ਏਰੀਆ ਐਲਾਨ ਕਰਦੇ ਹੋਏ ਆਰਮੀ ਏਅਰ ਫੋਰਸ ਨਾਲ ਮਿਲ ਕੇ ਰੈਸਕਿਊ ਚਲਾਇਆ ਹੋਇਆ ਹੈ। ਵੀਹ ਹਜ਼ਾਰ ਤੋਂ ਵੱਧ ਲੋਕ ਬਚਾਏ ਗਏ ਅਤੇ ਹੈਲੀਕਾਪਟਰ, ਬੋਟਾਂ ਨਾਲ ਮਦਦ ਪਹੁੰਚਾਈ ਜਾ ਰਹੀ ਹੈ। ਉਧਰ ਦੂਜੇ ਪਾਸੇ ਲੋਕੀ ਇਹਨਾਂ ਹੜ੍ਹਾਂ ਨੂੰ ਇੱਕ ਚੰਗਾ ਮੌਕਾ ਦੇਖਦੇ ਹੋਏ ਇਹਨਾਂ ਹੜ੍ਹਾਂ ਦਾ ਨਾਜਾਇਜ਼ ਫਾਇਦਾ ਵੀ ਚੁੱਕ ਰਹੇ ਨੇ, ਜਿਹੜੇ ਮੌਕੇ ਨੂੰ ਤਾੜ ਕੇ ਰਾਹਤ ਕਾਰਜਾਂ ਦਾ ਕਿਸੇ ਵੀ ਕਿਸਮ ਦੀ ਮਦਦ ਦਿਖਾ ਕੇ ਸਿਰਫ ਫੋਟੋ ਸੈਸ਼ਨ ਕਰਵਾ ਰਹੇ ਨੇ। ਉਹਨਾਂ ਲਈ ਹੜ੍ਹਾਂ ਵਿੱਚ ਫੋਟੋਆਂ ਖਿਚਵਾ ਕੇ ਸੋਸ਼ਲ ਸਾਈਟਸ ਤੇ ਵਿਊ ਵਧਾਉਣ ਦਾ ਚੰਗਾ ਮੌਕਾ ਹੈ। ਹੁਣ ਇੱਕ ਵੱਡਾ ਸਵਾਲ, ਜਦ ਆਏ ਸਾਲ ਹੜ੍ਹ ਪੰਜਾਬ ਦੀ ਤਬਾਹੀ ਕਰਦੇ ਨੇ ਤਾਂ ਇਹਨਾਂ ਹੜ੍ਹਾਂ ਨੂੰ ਪੱਕੇ ਤੌਰ ਤੇ ਰੋਕਣ ਲਈ ਸਰਕਾਰਾਂ ਕਿਉਂ ਨਹੀਂ ਅੱਗੇ ਆਉਂਦੀਆਂ? ਕੀ ਡੈਮਾਂ ਦੇ ਗੇਟ ਚੈੱਕ ਨਹੀਂ ਕੀਤੇ ਜਾਂਦੇ? ਗਲੋਬਲ ਵਾਰਮਿੰਗ ਜੋ ਇਹਨਾਂ ਸਭ ਮਾਰਾਂ ਦੀ ਜੜ੍ਹ ਹੈ, ਜੋ ਅੱਜ ਹਰ ਪਾਸੇ ਕਹਿਰ ਬਣ ਕੇ ਵਰ ਰਹੀ ਹੈ। ਗਲੋਬਲ ਵਾਰਮਿੰਗ ਜੋ ਹੜ੍ਹਾਂ, ਸੋਕੇ, ਤੂਫਾਨਾਂ ਤੇ ਅੱਗਾਂ ਦਾ ਕਾਰਨ ਹੈ, ਇਸ ਮੁੱਦੇ ਵੱਲ ਕੋਈ ਕਿਉਂ ਨਹੀਂ ਧਿਆਨ ਦੇ ਰਿਹਾ? ਕੀ ਸਰਕਾਰਾਂ ਭਰਨਗੀਆਂ ਘਰੋਂ ਬੇਘਰ ਹੋਏ ਲੋਕਾਂ ਦੀਆਂ ਮਜਬੂਰੀਆਂ ਦਾ ਮੁਆਵਜ਼ਾ? ਇਹਨਾਂ ਹੜ੍ਹਾਂ ਦੀ ਮਾਰ ਲਈ ਕੌਣ ਹੈ ਜ਼ਿੰਮੇਵਾਰ? ਕੀ ਇਹਨਾਂ ਹੜ੍ਹਾਂ ਨੂੰ ਕੁਦਰਤੀ ਕਰੋਪੀ ਕਹਿ ਕੇ ਸਰਕਾਰਾਂ ਦਾ ਪੱਲਾ ਝਾੜਨਾ ਠੀਕ ਹੈ? ਹੜ੍ਹ ਕੁਦਰਤੀ ਕਰੋਪੀ ਜਾਂ ਸਾਡੇ ਦੇਸ਼ ਦੀ ਮਾੜੀ ਵਿਵਸਥਾ? ਇੱਕ ਸਵਾਲ, ਪਰ ਇਸ ਸਵਾਲ ਦਾ ਜਵਾਬ ਇਹਨਾਂ ਸਰਕਾਰਾਂ ਕੋਲੋਂ ਕਿੱਥੇ? ਸਾਡੇ ਦੇਸ਼ ਵਿੱਚ ਜਿੱਥੇ ਵਾਧੂ ਪਾਣੀ ਸੰਭਾਲਣ ਲਈ ਵੱਡੀਆਂ ਯੋਜਨਾਵਾਂ ਤੇ ਕੰਮ ਕਰਨ ਦੀ ਲੋੜ ਹੈ, ਉੱਥੇ ਹੀ ਮੌਸਮ ਵਿਭਾਗ ਨੂੰ ਹੋਰ ਸੁਚਾਰੂ ਬਣਾਉਣ ਦੀ ਲੋੜ ਹੈ ਤਾਂ ਕਿ ਵੱਖ-ਵੱਖ ਇਲਾਕਿਆਂ ਵਿੱਚ ਹੋਣ ਵਾਲੀਆਂ ਬਾਰਿਸ਼ਾਂ ਦਾ ਪਹਿਲਾਂ ਹੀ ਅੰਦਾਜ਼ਾ ਲਗਾ ਕੇ ਡੈਮਾਂ ਦੇ ਪਾਣੀਆਂ ਨੂੰ ਲੋੜ ਅਨੁਸਾਰ ਨਾਲੋਂ ਨਾਲ ਛੱਡਿਆ ਜਾ ਸਕੇ ਤੇ ਹੜ੍ਹਾਂ ਵਰਗੀ ਭਿਆਨਕ ਸਥਿਤੀ ਪੈਦਾ ਹੀ ਨਾ ਹੋਵੇ।
ਜੂਨ ਜੁਲਾਈ ਵਿੱਚ ਜਦੋਂ ਝੋਨੇ ਦੀ ਬਿਜਾਈ ਹੁੰਦੀ ਹੈ ਤਾਂ ਧਰਤੀ ਹੇਠਲੇ ਪਾਣੀ ਦੀ ਵਰਤੋਂ ਦੀ ਬਜਾਏ ਨਹਿਰੀ ਪਾਣੀ ਨੂੰ ਵਰਤੋਂ ਵਿੱਚ ਲਿਆਉਣਾ ਚਾਹੀਦਾ ਹੈ। ਪਾਣੀਆਂ ਦਾ ਵੇਗ ਘੱਟ ਕਰਨ ਲਈ ਪਹਾੜਾਂ ਵਿੱਚ ਵੱਧ ਤੋਂ ਵੱਧ ਪੌਦੇ ਲਾਏ ਜਾਣ। ਪੰਜਾਬ ਦੀਆਂ ਨਹਿਰਾਂ ਤੇ ਡਰੇਨਾਂ ਦੀ ਸਫਾਈ ਹਰ ਸਾਲ ਮੌਨਸੂਨ ਤੋਂ ਪਹਿਲਾਂ ਹੋਣੀ ਚਾਹੀਦੀ ਹੈ, ਜੋ ਕਿ ਕਦੇ ਵੀ ਨਹੀਂ ਹੁੰਦੀ। ਜੇ ਪੰਜਾਬ ਦੀਆਂ ਸਾਰੀਆਂ ਬਰਸਾਤੀ ਨਦੀਆਂ ਨਹਿਰਾਂ ਤੋਂ ਨਾਜਾਇਜ਼ ਕਬਜ਼ੇ ਛੁਡਵਾ ਕੇ ਇਹਨਾਂ ਨੂੰ ਮੁੜ ਤੋਂ ਬਹਾਲ ਕੀਤਾ ਜਾਵੇ ਤੇ ਇਹਨਾਂ ਦੀ ਹਰ ਸਾਲ ਸਫਾਈ ਹੋਵੇ ਤਾਂ ਹੜ੍ਹਾਂ ਦੀ ਮਾਰ ਤੋਂ ਨਿਜਾਤ ਪਾਈ ਜਾ ਸਕਦੀ ਹੈ। ਜੇਕਰ ਜੂਨ ਜੁਲਾਈ 'ਚ ਡੈਮਾਂ ਤੋਂ ਹੌਲੀ-ਹੌਲੀ ਪਾਣੀ ਛੱਡਿਆ ਜਾਂਦਾ ਤਾਂ ਸ਼ਾਇਦ ਅੱਜ ਇਹ ਹਾਲਾਤ ਹੀ ਨਾ ਬਣਦੇ ਤੇ ਪੰਜਾਬ ਨੂੰ ਇਹ ਦਿਨ ਨਾ ਦੇਖਣੇ ਪੈਂਦੇ। ਸੋ ਇਹ ਸੀ ਵੀਡੀਓ ਹੜ੍ਹਾਂ ਦੀ ਮਾਰ ਤੇ ਹੁਣ ਤੱਕ ਦੀ ਝਾਤ। ਇਸ ਵੀਡੀਓ ਨੂੰ ਤੁਸੀਂ ਲਾਈਕ ਤੇ ਕਰੋ ਹੀ, ਨਾਲ ਦੀ ਨਾਲ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤਾਂ ਜੋ ਇਸ ਵੀਡੀਓ ਵਿੱਚ ਪੁੱਛੇ ਗਏ ਸਵਾਲਾਂ ਦੇ ਜਵਾਬ ਮਿਲ ਸਕਣ ਤੇ ਖਬਰੇ ਕਿਤੇ ਆਉਣ ਵਾਲੇ ਸਮੇਂ ਵਿੱਚ ਇਹਨਾਂ ਮਾਰਾਂ ਤੋਂ ਨਿਜਾਤ ਪਾਈ ਜਾ ਸਕੇ।
ਤੁਸੀਂ ਸਾਰੀ ਰਿਪੋਰਟ ਦੇਖੀ ਹੈ ਜੀ, ਨੁਕਸਾਨ ਦੀ ਗੱਲ ਕੀਤੀ ਹੈ, ਪਰ ਕੋਈ ਇਹ ਗੱਲ ਨਹੀਂ ਕਰ ਰਿਹਾ ਕਿ ਇਹਦਾ ਜ਼ਿੰਮੇਵਾਰ ਕੌਣ ਆ, ਕੁਦਰਤ ਆ ਕਿ ਸਰਕਾਰ ਆ, ਸਰਕਾਰ ਦਾ ਵਿੱਚ ਕਿੰਨਾ ਹੱਥ ਆ, ਸਰਕਾਰ ਦੀ ਲਾਪਰਵਾਹੀ ਕਿੰਨੀ ਆ। ਉਹ ਜਿਹੜੀ ਸਾਰੀ ਗੱਲ ਆ ਉਹ ਉਸ ਉਸ ਬਾਰੇ ਵਿਚਾਰ ਕਰਨ ਦੀ ਗੱਲ ਹੈ। ਜੇ ਬੀ ਬੀ ਐਮ ਬੀ ਦੀ ਗੱਲ ਕਰੀਏ, B B M B Bhakra Beas management board, ਤੇ ਇੱਥੇ ਜਿਹੜਾ ਪਾਣੀ ਸਾਰਾ ਡਿਵਰਟ ਹੁੰਦਾ ਹੈ, ਇੱਥੋਂ ਜਿਹੜੀ ਬਿਜਲੀ ਬਣਦੀ ਹੈ ਉਹ ਵੀ ਇਹਨੇ ਬੋਰਡ ਨੇ ਡਿਵਰਟ ਕਰਨੀ ਹੁੰਦੀ ਹੈ। ਇਸ ਮੈਨੇਜਮੈਂਟ ਦੇ ਵਿੱਚ ਸਾਰੇ ਪੰਜਾਬ ਦੇ, ਹਿਮਾਚਲ ਦੇ, ਹਰਿਆਣੇ ਦੇ, ਰਾਜਸਥਾਨ ਦੇ ਸਾਰੇ ਮੈਂਬਰ ਹੁੰਦੇ ਆ। ਇਹਨਾਂ ਦੀ ਸਲਾਹ ਦੇ ਨਾਲ ਜਿਹੜਾ ਸਾਰਾ ਉਹ ਪਾਣੀ ਤੇ ਬਿਜਲੀ ਨੂੰ ਡਿਵਰਟ ਕੀਤਾ ਜਾਂਦਾ ਹੈ। ਤੇ ਜੇ ਹੜ੍ਹ ਦੇ ਹਾਲਾਤ ਬਣਦੇ ਆ, ਉਹ ਵੀ ਜੇ ਪਿੱਛੋਂ ਜ਼ਿਆਦਾ ਪਾਣੀ ਆਉਂਦਾ ਤੇ ਡੈਮ ਵਿੱਚ ਪਾਣੀ ਨੂੰ ਸਟੋਰ ਕਰਕੇ ਤੇ ਉਹਨੂੰ ਹੌਲੀ-ਹੌਲੀ ਛੱਡਿਆ ਜਾਂਦਾ ਹੈ ਕਿ ਜਿਹੜਾ ਪਾਣੀ ਆ ਉਹ ਨੁਕਸਾਨ ਘੱਟ ਕਰੇ, ਘੱਟ ਤੋਂ ਘੱਟ ਨੁਕਸਾਨ ਹੋਵੇ। ਪਰ ਇਸ ਵਾਰ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹਦਾ ਜ਼ਿੰਮੇਵਾਰ ਕੌਣ ਆ? ਬੀ ਬੀ ਐਮ ਬੀ ਆ ਜਾਂ ਫਿਰ ਸੈਂਟਰ ਸਰਕਾਰ ਆ ਜਾਂ ਫਿਰ ਸਰਕਾਰ ਦੀ, ਰਾਜ ਸਰਕਾਰ ਦੀ ਲਾਪਰਵਾਹੀ ਆ ਜਿਹੜੇ ਬੰਨਾਂ ਵੱਲ ਧਿਆਨ ਨਹੀਂ ਦਿੱਤਾ। ਸੋ ਇਹ ਇਹ ਸਾਰੇ ਸਵਾਲ ਇਹ ਪੁੱਛਣ ਦੀ ਗੱਲ ਆ ਵੀ ਇਹਨਾਂ ਨੂੰ ਪੁੱਛਣਾ ਬਣਦਾ ਆ ਆਪਣੇ ਲੋਕਾਂ ਨੂੰ। ਜਿੰਨੀ ਕੁ ਆਪਾਂ ਰੱਜ ਕੇ ਸੇਵਾ ਕੀਤੀ ਆ, ਇਸੇ ਤਰੀਕੇ ਨਾਲ ਆਪਾਂ ਇਕੱਠੇ ਹੋ ਕੇ ਇਹਨਾਂ ਨੂੰ ਪੁੱਛੀਏ ਵੀ ਸਾਡਾ ਜਿਹੜਾ ਆ ਪਾਣੀ ਸਮੇਂ ਤੋਂ ਪਹਿਲਾਂ ਕਿਉਂ ਨਹੀਂ ਛੱਡਿਆ ਗਿਆ। ਜੇ ਆਪਾਂ ਗੱਲ ਕਰੀਏ ਨਾ, ਬੱਚੇ ਨੂੰ ਪਤਾ ਹੁੰਦਾ ਵੀ ਮਹੀਨੇ ਦਾ ਵੈਦਰ ਵੀ ਵੀ ਜਦੋਂ ਬਰਸਾਤ ਆਉਣੀ ਆ ਜਾਂ ਹਨੇਰੀਆਂ ਆਉਣੀਆਂ, ਪਹਿਲਾਂ ਹੀ ਵੈਦਰ ਜਿਹੜੇ ਮੈਂ ਹੁੰਦੀਆਂ ਐਪਾਂ ਤੋਂ ਪਤਾ ਲੱਗ ਜਾਂਦਾ। ਤੇ ਇਹ ਬੋਰਡ ਦਾ ਐਡਾ ਤਕੜਾ ਸਿਸਟਮ ਆ ਹਨਾ, ਇਹਨਾਂ ਨੂੰ ਪਤਾ ਨਹੀਂ ਸੀਗਾ ਵੀ ਇਸ ਵਾਰ ਬਰਸਾਤਾਂ ਜ਼ਿਆਦੀਆਂ ਆਉਣੀਆਂ। ਤੇ ਜੇ ਇਹਨਾਂ ਨੂੰ ਪਤਾ ਸੀ ਤੇ ਪਾਣੀ ਨੂੰ ਪਹਿਲਾਂ ਹੌਲੀ ਹੌਲੀ ਕਿਉਂ ਨਹੀਂ ਛੱਡਿਆ ਗਿਆ? ਪਾਣੀ ਉਹਨੇ ਉਹਨੇ ਕੁ ਡੈਮ ਵਿਹਲੇ ਹੁੰਦੇ ਤੇ ਤਾਂ ਕਿ ਜਿਹੜਾ ਆ ਨੁਕਸਾਨ ਘੱਟ ਹੁੰਦਾ। ਜੇ ਆਪਾਂ ਇਹਦੇ ਲੈਵਲ ਦੀ ਗੱਲ ਕਰੀਏ ਨਾ, ਖਬਰਾਂ 'ਚ ਆਮ ਕਿਹਾ ਜਾਂਦਾ ਵੀ ਸੋਲਾਂ ਸੌ ਵੀ ਖਤਰੇ ਲੈਵਲ ਤੋਂ ਦੋ ਫੁੱਟ ਉੱਪਰ ਪਾਣੀ ਚਲ ਗਿਆ। ਬਾਈ ਇਦਾਂ ਦੀ ਕੋਈ ਗੱਲ ਨਹੀਂ ਹੈ। ਜੇ ਇੰਜੀਨੀਅਰਸ ਦੀ ਗੱਲ ਕਰੀਏ ਨਾ, ਮੈਂ ਸਾਬਕਾ ਡਾਇਰੈਕਟਰ ਦਾ ਇੱਕ ਇੰਟਰਵਿਊ ਦੇਖਿਆ ਸੀਗਾ, ਉਹਦੇ ਵਿੱਚ ਇੰਜੀਨੀਅਰ ਕਹਿੰਦੇ ਵੀ ਜੇ ਇਹ ਡੈਮ ਦੇ ਪਾਣੀ ਉੱਪਰ ਦੀ ਵੀ ਚੱਲ ਜੇ ਹਨਾ, ਤਾਂ ਪਾਣੀ ਜੇ ਉੱਪਰ ਦੀ ਉਛਲ ਵੀ ਜਾਂਦਾ ਤਾਂ ਵੀ ਡੈਮ ਨੂੰ ਕੋਈ ਖਤਰਾ ਨਹੀਂ ਹੈ। ਡੈਮ ਇੰਨਾ ਮਜ਼ਬੂਤ ਆ। ਤੇ ਖਬਰਾਂ ਦੇ ਵਿੱਚ ਗੱਲ ਕੀਤੀ ਜਾਂਦੀ ਵੀ ਡੈਮ ਟੁੱਟ ਸਕਦਾ ਆ ਜਾਂ ਪਾਣੀ ਉੱਪਰ ਚੱਲ ਗਿਆ, ਇਹ ਇਹ ਸਾਰੀਆਂ ਮੇਰੇ ਹਿਸਾਬ ਨਾਲ ਫੇਕ ਖਬਰਾਂ ਨੇ। ਅਠਾਸੀ ਦੀ ਗੱਲ ਕਰੀਏ, ਅਠਾਸੀ ਦੇ ਵਿੱਚ ਸੋਲਾਂ ਸੌ ਨੱਬੇ ਤੱਕ ਲਿਜਾਇਆ ਜਾਂਦਾ ਸੀ ਪਾਣੀ। ਪਹਿਲਾਂ ਪਚਾਸੀ ਲੈਵਲ ਸੀ, ਪਰ ਉਹਨੂੰ ਨੱਬੇ ਤੱਕ ਲਿਜਾਇਆ ਜਾ ਸਕਦਾ ਸੀ ਪਾਣੀ ਨੂੰ।
ਤੇ ਇਹ ਇਸ ਵਾਰ ਸੋਲਾਂ ਸੌ ਉਨਾਸੀ ਤੋਂ ਸੋਲਾਂ ਸੌ ਅੱਸੀ ਤੱਕ ਲੈਵਲ ਰੱਖਿਆ ਗਿਆ ਤੇ ਪਾਣੀ ਜੇ ਇਹਦੇ ਵਿੱਚ ਹੋਰ ਪਾਣੀ ਪੈ ਸਕਦਾ ਸੀ ਤੇ ਕਿਉਂ ਨਹੀਂ ਸਟੋਰ ਕੀਤਾ ਗਿਆ? ਇਹ ਸਾਰੇ ਕਈ ਸਵਾਲ ਨੇ। ਜੇ ਉਹਦੇ ਡੈਮ ਦੇ ਹਾਲਾਤ ਮਾੜੇ ਆ ਜਾਂ ਫਿਰ ਕੁਛ ਆ, ਤੇ ਉਹ ਵੀ ਸਾਰਿਆਂ ਨੂੰ ਦੱਸਣਾ ਬਣਦਾ ਹੈ। ਸਾਰਾ ਜਿਹੜਾ ਰਿਕਾਰਡ ਆ ਉਹ ਸਾਰੇ ਆਪਣੇ ਪੰਜਾਬੀਆਂ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ ਵਾ ਜਾਂ ਸਾਰਿਆਂ ਨੂੰ ਇਕੱਠੇ ਹੋ ਕੇ ਇਹਨਾਂ ਕੋਲ ਸਵਾਲ ਪੁੱਛਣਾ ਬਣਦਾ ਵਾ ਵੀ ਇੰਨਾ ਨੁਕਸਾਨ ਕਿਉਂ ਹੋਇਆ, ਇਹਦੇ ਲਈ ਜ਼ਿੰਮੇਵਾਰ ਸਰਕਾਰ ਆ ਜਾਂ ਕੋਈ ਵੀ ਆ, ਤੇ ਉਹਦਾ ਜਿਹੜਾ ਸਾਰਾ ਆ ਸਵਾਲ ਪੁੱਛਣਾ ਸਾਨੂੰ ਬਣਦਾ, ਕਿਉਂਕਿ ਜੇ ਇਸ ਵਾਰ ਨੁਕਸਾਨ ਹੋਇਆ ਵਾ ਅਗਲੀ ਵਾਰੀ ਫੇਰ ਹੋ ਸਕਦਾ, ਕਿਉਂਕਿ ਤੇਈ ਚ ਵੀ ਆਇਆ ਸੀ, ਪੱਚੀ ਤੇ ਫਿਰ ਹੁਣ ਸਤਾਈ ਦੇ ਵਿੱਚ ਪਾਣੀ ਨਾ ਆਵੇ, ਉਹਦੇ ਕਰਕੇ ਸਾਨੂੰ ਬਈ ਚੁਕੰਨੇ ਹੋਣਾ ਪੈਣਾ ਆ, ਇਹਨਾਂ ਨੂੰ ਪੁੱਛਣਾ ਪੈਣਾ ਬਈ। ਸਤਿ ਸ਼੍ਰੀ ਅਕਾਲ ਜੀ।